ਧਰਮ ਤੋਂ ਰਹਿਤ, ਚਾਹੇ ਕੋਈ ਹਿੰਦੂ ਵੀਰ ਆਵੇ, ਚਾਹੇ ਕੋਈ ਮੁਸਲਿਮ ਵੀਰ ਆਵੇ, ਚਾਹੇ ਕੋਈ ਕ੍ਰਿਸਚਨ ਵੀਰ ਆਵੇ, ਹਰ ਕਿਸੇ ਦੇ ਸਿਰ ਤੇ ਦਸਤਾਰ ਜਿਹੜੀ ਹੈ ਸਜਾਈ ਜਾ ਰਹੀ ਹੈ।
ਸਾਡੀ ਘਰ ਤਾਂ ਆਲਰੇਡੀ ਹੈਗੇ ਆ ਅਸੀਂ, ਸਾਡੀ ਕੋਈ ਘਰ ਵਾਪਸੀ ਦੀ ਲੋੜ ਨਹੀਂ ਹੈ, ਘਰ ਵਾਪਸੀ ਦੀ ਲੋੜ ਇਹਨਾਂ ਨੂੰ। ਜੇ ਮੈਨੂੰ ਮੇਰੇ ਮਾਪਿਓ ਨੇ ਇਤਿਹਾਸ ਦੱਸਿਆ ਤਾਂ ਮੈਂ ਖੁਸ਼ਕਿਸਮਤ ਹਾਂ, ਤੇ ਜੇ ਮੈਂ ਉਹਨੂੰ ਇਤਿਹਾਸ ਨੂੰ ਸਿਰਫ ਆਪਣੇ ਤੱਕ ਰੱਖ ਲਾਂ ਤੇ ਫਿਰ ਮੈਨੂੰ ਲੱਗਦਾ ਵੀ ਮੇਰੇ ਤੋਂ ਵੱਡਾ ਕੋਈ ਪਾਪੀ ਵੀ ਨਹੀਂ ਹੋ ਸਕਦਾ। ਜਿਹੜੀ ਵਰਨ ਵੰਡ ਹੈ ਨਾ, ਇਹਨੂੰ ਬੰਦ ਕਰ ਦਿਓ ਵੀ ਇਹ ਸਿੱਖ ਹੈ, ਅੱਛਾ ਇਹ ਪੂਰਾ ਗੁਰਸਿੱਖ ਹੈ, ਇਹਨੇ ਅੰਮ੍ਰਿਤਧਾਰੀ ਹੈ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ, ਇਹਨੇ ਪੱਗ ਬੰਨੀ ਹੈ, ਦਾੜੀ ਕੱਟੀ ਹੈ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ, ਅੱਛਾ ਇਹ ਗੁਰਸਿੱਖ ਨਹੀਂ ਹੈ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ, ਇਹ ਮੁਸਲਮਾਨ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ। ਨਾ ਯਾਰ।
ਅਸੀਂ ਉਪਰਾਲਾ ਪਿਛਲੇ ਕਈ ਸਾਲਾਂ ਤੋਂ ਕਰ ਰਹੇ ਹਾਂ, ਜਿਹਦੇ 'ਚ ਅਸੀਂ ਪੱਗਾਂ ਦੇ ਲੰਗਰ ਵੀ ਲਗਾ ਰਹੇ ਹਾਂ ਔਰ ਪੱਗਾਂ ਫ੍ਰੀ ਬੰਨ੍ਹ ਵੀ ਰਹੇ ਹਾਂ, ਸੇਵਾ ਕਰ ਰਹੇ ਹਾਂ। ਕਿਉਂ? ਤਾਂ ਕਿ ਅਗਰ ਕੋਈ ਵੀ ਸਿੰਘ, ਕੋਈ ਵੀ ਸਿੱਖ, ਕੋਈ ਵੀ ਹਿੰਦੂ, ਕੋਈ ਵੀ ਧਰਮ ਦਾ ਅਗਰ ਉਹ ਜਾਗਰਿਤ ਹੋ ਜਾਂਦਾ ਤੇ ਗੁਰੂ ਵਾਲੇ ਪਾਸੇ ਸਾਡੇ ਜੁੜ ਜਾਂਦਾ ਔਰ ਨਾਲੇ ਆਪਣੀ ਦਸਤਾਰ ਸਜਾਣੀ ਸ਼ੁਰੂ ਕਰ ਦਿੰਦਾ। ਔਰ ਦਸਤਾਰ ਦੀ ਜੋ ਮਹਿਮਾ ਹੈ ਉਹ ਪੂਰੀ ਅਲੱਗ ਹੈ। ਕਿਉਂ? ਕਿਉਂਕਿ ਗੁਰੂ ਦੀ ਜਿਹੜੀ ਇਹ ਸਾਡੀ ਪੱਗ ਹੈ, ਇਹ ਪੱਗ ਨਹੀਂ, ਸਾਡਾ ਤਾਜ ਹੈ।
ਆ ਬਹੁਤ ਜ਼ਿਆਦਾ ਬਿਊਟੀਫੁਲ ਫੀਲਿੰਗ ਆ ਕਿ ਇੱਥੇ ਪੱਗਾਂ ਦਾ ਲੰਗਰ ਲਾਇਆ ਗਿਆ ਤੇ ਜਿਨ੍ਹਾਂ ਜਿਨ੍ਹਾਂ ਦੇ ਕੇਸ ਨਹੀਂ ਵੀ ਹੈਗੇ, ਉਹ ਵੀ ਆ ਕੇ ਬਣਵਾ ਰਹੇ ਆ, ਤੇ ਇੱਥੋਂ ਵਧੀਆ ਚੀਜ਼ ਮੈਨੂੰ ਨਹੀਂ ਲੱਗਦੀ। ਸਿੱਖੀ ਬਹੁਤ ਜ਼ਿਆਦਾ ਇਨਫਲੂਐਂਸ ਹੋ ਰਹੀ ਆ and I like it.
Khalsa ਪਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਸਾਹਿਬ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਉਸ ਤੋਂ ਬਾਅਦ ਸਫਰ ਸ਼ਹਾਦਤ ਦੀ ਗੱਲ ਕੀਤੀ ਜਾਵੇ, ਪੂਰਾ ਪਰਿਵਾਰ ਕੁੱਲ ਲੁਕਾਈ ਦੇ ਉੱਪਰੋਂ ਵਾਰ ਦਿੱਤਾ ਸੀ, ਜਿੱਥੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਸਿੱਖ ਸੰਗਤ ਵੱਲੋਂ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਔਰ ਜਿੱਥੇ ਵੀ ਸਿੱਖ ਸੰਗਤ ਮੌਜੂਦ ਹੈ, ਉੱਥੇ ਉਹਨਾਂ ਨੂੰ ਵੈਰਾਗਮਈ ਰੂਪ ਦੇ ਵਿੱਚ ਯਾਦ ਕਰ ਰਹੀ ਹੈ, ਕਿਉਂਕਿ ਜੋ ਸ਼ਹਾਦਤ ਦਾ ਸੰਕਲਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਉਹਨਾਂ ਦੇ ਪਰਿਵਾਰ ਨੇ ਸਾਨੂੰ ਦੱਸਿਆ ਹੈ, ਉਹ ਸ਼ਾਇਦ ਇਤਿਹਾਸ ਦੇ ਵਿੱਚ ਕਿਤੇ ਵੇਖਣ ਨੂੰ ਨਹੀਂ ਮਿਲਦਾ। ਸੋ ਅੱਜ ਲੁਧਿਆਣਾ ਦੇ ਸਰਾਭਾ ਨਗਰ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਬੜੀ ਪਿਆਰੀ ਇੱਕ ਤਸਵੀਰ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਦਸਤਾਰ ਸਾਡੇ ਗੁਰੂਆਂ ਦੀ ਬਖਸ਼ੀ ਇੱਕ ਅਜਿਹੀ ਦਾਤ ਹੈ ਸਾਨੂੰ, ਜਿਸ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਪੰਜਾਬ ਦੇ ਨੌਜਵਾਨਾਂ ਨੂੰ। ਸੋ ਧਰਮ ਤੋਂ ਰਹਿਤ, ਚਾਹੇ ਕੋਈ ਹਿੰਦੂ ਵੀਰ ਆਵੇ, ਚਾਹੇ ਕੋਈ ਮੁਸਲਿਮ ਵੀਰ ਆਵੇ, ਚਾਹੇ ਕੋਈ ਕ੍ਰਿਸਚਨ ਵੀਰ ਆਵੇ, ਹਰ ਕਿਸੇ ਦੇ ਸਿਰ ਤੇ ਦਸਤਾਰ ਜਿਹੜੀ ਹੈ ਸਜਾਈ ਜਾ ਰਹੀ ਹੈ। ਔਰ ਜਿੱਥੇ ਪਿਆਰ ਤੇ ਏਕੇ ਦਾ ਇੱਥੇ ਬਹੁਤ ਵਧੀਆ ਜਿਹੜਾ ਕਹਿ ਸਕਦੇ ਹਾਂ ਕਿ ਰੂਪ ਵੇਖਣ ਨੂੰ ਮਿਲ ਰਿਹਾ ਹੈ। ਸਿੱਖ ਪਰਿਵਾਰਾਂ ਤੋਂ ਸਾਡੇ ਭਰਾ ਇੱਥੇ ਮੌਜੂਦ ਨੇ, ਹਿੰਦੂ ਪਰਿਵਾਰਾਂ ਤੋਂ ਸਾਡੇ ਭਰਾ ਮੌਜੂਦ ਨੇ ਔਰ ਬੜੇ ਹੀ ਪਿਆਰ ਦੇ ਨਾਲ ਇੱਕ ਦੂਜੇ ਦੇ ਸਿਰਾਂ ਤੇ ਦਸਤਾਰਾਂ ਸਜਾ ਰਹੇ ਨੇ। ਸੋ ਸਾਡੇ ਨਾਲ ਗੁਰਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਗੁਰਸਾਹਿਬ, ਫਸਟ ਆਫ ਆਲ ਮੈਂ ਮਾਫੀ ਚਾਹਾਂਗਾ ਤੁਹਾਨੂੰ ਟੋਕ ਰਿਹਾ ਕਿਉਂਕਿ ਤੁਸੀਂ ਦਸਤਾਰ ਸਿਰ ਤੇ ਸਜਾ ਰਹੇ ਹੋ, ਪਰ ਇਹ ਜਿਹੜਾ ਸਮਾਂ ਇਸ ਵਿੱਚ ਗੱਲ ਕਰਨੀ ਵੀ ਜ਼ਰੂਰੀ ਹੈ। ਸੋ ਵੀਰਾਂ ਦੇ ਸਿਰ ਤੇ ਦਸਤਾਰ ਸਜਾਈ ਜਾ ਰਹੀ ਹੈ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਗੱਲ ਤੇ ਇਉਂ ਹੈ ਕਿ ਮੈਨੂੰ ਲੱਗਦਾ ਬਈ ਸ਼ਾਇਦ ਅਸੀਂ ਸਾਡੀ ਘਰ ਤਾਂ ਆਲਰੇਡੀ ਹੈਗੇ ਆ, ਅਸੀਂ ਸਾਡੀ ਕੋਈ ਘਰ ਵਾਪਸੀ ਦੀ ਲੋੜ ਨਹੀਂ ਹੈ, ਘਰ ਵਾਪਸੀ ਦੀ ਲੋੜ ਇਹਨਾਂ ਨੂੰ ਹੈ। ਜੇ ਮੈਨੂੰ ਮੇਰੇ ਮਾਪਿਓ ਨੇ ਇਤਿਹਾਸ ਦੱਸਿਆ ਤਾਂ ਮੈਂ ਖੁਸ਼ਕਿਸਮਤ ਹਾਂ, ਤੇ ਜੇ ਮੈਂ ਉਹਨੂੰ ਇਤਿਹਾਸ ਨੂੰ ਸਿਰਫ ਆਪਣੇ ਤੱਕ ਰੱਖ ਲਾਂ ਤੇ ਫਿਰ ਮੈਨੂੰ ਲੱਗਦਾ ਵੀ ਮੇਰੇ ਤੋਂ ਵੱਡਾ ਕੋਈ ਪਾਪੀ ਵੀ ਨਹੀਂ ਹੋ ਸਕਦਾ। ਸੋ ਇਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਾਉਣਾ, ਇਹਨਾਂ ਨੂੰ ਦਸਤਾਰ ਦੀ ਅਹਿਮੀਅਤ ਦੱਸਣਾ, ਇਹ ਸਾਡਾ ਨਿੱਜੀ ਫਰਜ਼ ਹੈ, ਠੀਕ ਹੈ ਨਾ? ਉਹ ਤੇ ਇਹ ਦਿਨ ਹੀ ਇਦਾਂ ਦੇ ਹੁੰਦੇ ਆ ਜਦੋਂ ਹਰ ਬੰਦਾ ਭਾਵੁਕ ਹੁੰਦਾ ਤੇ ਉਹਨਾਂ ਨੂੰ ਜਦੋਂ ਇਤਿਹਾਸ ਕਹਿ ਲਓ ਗਰਮ ਲੋਹੇ ਦੇ ਉੱਪਰ ਚੋਟ ਵਾਲੀ ਗੱਲ ਹੈ ਵੀ ਜਦੋਂ ਗਰਮ ਲੋਹੇ ਤੇ ਚੋਟ ਵੱਜਦਾ ਤਾਂ ਜ਼ਿਆਦਾ ਜਲਦੀ ਬਣ ਜਾਂਦਾ, ਹਨਾ? ਸੋ ਇਹ ਦਿਨ ਹੀ ਇਦਾਂ ਦੇ ਹੁੰਦੇ ਆ। ਅਸੀਂ ਹਰ ਸਾਲ ਇੱਕ ਛੋਟਾ ਜਿਹਾ ਉਪਰਾਲਾ ਕਰਦੇ ਆ ਕਿ ਸਾਰੇ ਜਿਹੜੇ ਵੀਰ ਨੇ, ਜਿਹੜੀਆਂ ਦੂਜੀਆਂ ਕੌਮਾਂ ਦੇ ਵੀ ਨੇ, ਇਹਨਾਂ ਨੂੰ ਮੋਤੀ ਰਾਮ ਮਹਿਰਾ ਕਿਸੇ ਨਾ ਕਿਸੇ ਦੇ ਤਾਂ ਵਾਰਸ ਨੇ ਨਾ, ਮੋਤੀ ਰਾਮ ਮਹਿਰਾ ਦੇ ਵਾਰਸ ਹੋ ਸਕਦੇ ਆ, ਪੀਰ ਬੁੱਧੂ ਸ਼ਾਹ ਦੇ ਵਾਰਸ ਹੋ ਸਕਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ, ਦੀਵਾਨ ਟੋਡਰਮਲ ਦੇ ਵਾਰਸ ਹੋ ਸਕਦੇ ਆ, ਠੀਕ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਹੋ ਸਕਦੇ ਆ, ਜਿਹੜੇ ਘਰੋਂ ਵਿਛੜ ਗਏ, ਅੱਜ ਫਿਰ ਘਰ ਵਾਪਸੀ ਆਉਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਨਾ ਕੋਈ ਹੱਲਾਸ਼ੇਰੀ ਦੇਣ ਵਾਲਾ ਨਹੀਂ ਹੈ, ਕੋਈ ਪਿਆਰ ਨਾਲ ਗਲਵੱਕੜੀ ਪਾਉਣ ਵਾਲਾ ਨਹੀਂ ਹੈ ਜਿਹੜਾ ਕਹੇ ਵੀ ਭਾਈ ਕੋਈ ਚੱਕਰ ਨਹੀਂ ਯਾਰ, ਪਹਿਲਾਂ ਗਲਤੀ ਹੋਈ ਸੀ, ਮਹਾਰਾਜ ਬੇਅੰਤ ਹੈ।
ਜੀ ਬਿਲਕੁਲ, ਦੀਵਾਨ ਟੋਡਰਮਲ ਦੇ ਵਾਰਿਸ ਜੀ। ਜਿੱਥੇ ਇਹਨਾਂ ਵੀਰਾਂ ਨੂੰ ਦਸਤਾਰ ਬੰਨਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ, ਸਿੱਖ ਧਰਮ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ, ਉਸ ਦੇ ਨਾਲ ਨਾਲ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਦਿੱਤਾ ਜਾ ਰਿਹਾ, ਤੁਸੀਂ ਕੀ ਕਹੋਗੇ ਉਸ ਉੱਪਰ?
ਵੀਰੇ ਬਿਲਕੁਲ, ਜਦੋਂ ਤੁਸੀਂ ਸਾਰੇ ਇਤਿਹਾਸ ਨੂੰ ਪੜ੍ਹਦੇ ਹੋ ਤਾਂ ਤੁਸੀਂ ਦੀਵਾਨ ਟੋਡਰਮਲ ਨੂੰ ਕਿੱਦਾਂ ਭੁੱਲ ਸਕਦੇ ਹੋ?
ਜੀ,
ਮੈਨੂੰ ਲੱਗਦਾ ਬਈ ਜੇ ਕਿਸੇ ਸਿੰਘ ਦੀ ਸ਼ਹਾਦਤ ਜਿੰਨੀ ਅਮੁੱਲ ਆ, ਓਨੀ ਅਮੁੱਲੀਅਤ ਉਹਦੀ ਵੀ ਆ, ਓਨੀ ਇੰਪੋਰਟੈਂਸ ਉਹਦੀ ਵੀ ਹੈ, ਹਨਾ? ਤੇ ਜੇ ਉਧਰਲੇ ਪਾਸੇ ਆਵਾਂ, ਮਤਲਬ ਮੋਤੀ ਰਾਮ ਮਹਿਰਾ ਬਾਰੇ, ਤਾਂ ਅੱਜ ਇੱਕ ਬੜੀ ਪਿਆਰੀ ਗੱਲ ਨਾ ਸੁਣਨ ਨੂੰ ਮਿਲ ਰਹੀ ਸੀਗੀ। ਕਹਿੰਦੇ ਮੋਤੀ ਰਾਮ ਮਹਿਰਾ ਜੀ ਨੂੰ ਮਾਤਾ ਗੁਜਰ ਕੌਰ ਕਹਿੰਦੇ ਆ ਵੀ ਇੱਕ ਮੋਤੀ ਹੈ ਜਿਹੜਾ ਸਾਰੀ ਸਦੀਆਂ ਤੱਕ ਯਾਦ ਰਹੂਗਾ, ਉਹ ਮੋਤੀ ਰਾਮ ਮਹਿਰਾ ਹੈ।
ਬੇਸ਼ੱਕ।
ਤੇ ਮੈਨੂੰ ਨਹੀਂ ਲੱਗਦਾ ਬਈ ਜੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਮੋਤੀ ਰਾਮ ਮਹਿਰਾ ਤੋਂ ਬਿਨਾਂ ਦੇਖਿਆ ਜਾਏ, ਸੁਣਿਆ ਜਾਏ, ਪੜ੍ਹਿਆ ਜਾਏ ਤਾਂ ਬਹੁਤ ਇਨਜਸਟਿਸ ਹੋਊਗਾ। ਕਿ ਉਹਨਾਂ ਦਾ ਤਾਂ ਕੋਈ ਪਿਆਰ ਹੀ ਸੀ ਨਾ। ਅਸੀਂ ਬਾਕੀਆਂ ਨੂੰ ਤਾਂ ਫਿਰ ਕਹਿੰਦੇ ਹਾਂ ਵੀ ਉਹ ਗੁਰੂ ਦੇ ਸਿੰਘ ਸੀਗੇ, ਬਹੁਤ ਸਾਰੇ ਵਿੱਚੋਂ ਅੰਮ੍ਰਿਤਧਾਰੀ ਹੋਣਗੇ, ਬਹੁਤ ਸਾਰੇ ਉਹਨਾਂ ਦੇ ਨਾਲ ਰਹਿੰਦੇ ਹੋਣਗੇ, ਪਰ ਮੋਤੀ ਰਾਮ ਮਹਿਰਾ ਉਸ ਟਾਈਮ ਉਹਨਾਂ ਲਈ ਕੀ ਸਿਚੁਏਸ਼ਨ ਹੋਏਗੀ ਕਿ ਉਹ ਮੋਤੀ ਰਾਮ ਮਹਿਰਾ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਅੱਜ ਜੋਗੇ ਗਹਿਣੇ ਹੈਗੇ ਆ ਕਿ ਨਹੀਂ?
ਜਿਨ੍ਹਾਂ ਨੇ ਮੇਰੀ ਮਦਦ
ਕਿਆ ਉਹ ਮਤਲਬ ਤੁਹਾਡੀ ਫੀਲਿੰਗ ਹੋਊਗੀ?
ਤੁਹਾਡੇ ਵੱਲੋਂ ਕੋਈ ਖਾਸ ਸੁਨੇਹਾ ਪੰਜਾਬ ਦੇ ਨੌਜਵਾਨਾਂ ਨੂੰ ਸਫਰੇ ਸ਼ਹਾਦਤ ਸ਼ਹੀਦੀ ਦਿਹਾੜਿਆਂ ਦੇ ਮੌਕੇ ਤੇ?
ਵੀਰੇ, ਮੈਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਨਾ ਜਿਹੜੀ ਵਰਨ ਵੰਡ ਹੈ ਨਾ, ਇਹਨੂੰ ਬੰਦ ਕਰ ਦਿਓ ਵੀ ਇਹ ਸਿੱਖ ਹੈ, ਅੱਛਾ ਇਹ ਪੂਰਾ ਗੁਰਸਿੱਖ ਹੈ, ਇਹਨੇ ਅੰਮ੍ਰਿਤਧਾਰੀ ਹੈ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ, ਇਹਨੇ ਪੱਗ ਬੰਨੀ ਹੈ, ਦਾੜੀ ਕੱਟੀ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ, ਅੱਛਾ ਇਹ ਗੁਰਸਿੱਖ ਨਹੀਂ ਹੈ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ, ਇਹ ਮੁਸਲਮਾਨ, ਇਹਨੂੰ ਵੱਖਰੀ ਤਰ੍ਹਾਂ ਟਰੀਟ ਕਰਨਾ। ਨਾ ਯਾਰ, ਮਹਾਰਾਜ ਦੇ ਹਿਸਾਬ ਨਾਲ ਸੋਚ ਕੇ ਦੇਖੋ, ਜੇ ਮਹਾਰਾਜ ਨੇ ਆਪਣੀ ਐਗਜ਼ੈਕਟਲੀ, ਮਹਾਰਾਜ ਨੇ ਆਪਣੀ ਸੀਕ੍ਰੇਟ ਸਰਵਿਸਿਜ਼ 'ਚ ਪੀਰ ਬੁੱਧੂ ਸ਼ਾਹ ਵਰਗਿਆਂ ਨੂੰ ਰੱਖਿਆ।
ਇਨਸਾਨੀਅਤ ਤੇ ਪਹਿਰਾ ਦਿੱਤਾ ਜਾਵੇ। ਜੀ
ਤੁਹਾਨੂੰ ਵੀ ਪਤਾ ਨਾ ਵੀ ਸੀਕ੍ਰੇਟ ਸਰਵਿਸਿਜ਼ ਕਿਹਨੂੰ ਦਿੱਤੀ ਜਾਂਦੀ ਹੈ? ਜਿਹੜਾ ਦਿਲ 'ਚ ਸਭ ਤੋਂ ਪਿਆਰਾ ਹੁੰਦਾ ਤੇ ਜਿਹਦੇ 'ਚ ਸਭ ਤੋਂ ਵੱਧ ਟਰਸਟ ਹੁੰਦਾ। ਤੇ ਅੱਜ ਤੁਸੀਂ ਅਮੂਮਨ ਗੱਲ ਕਹਿ ਦਿੰਦੇ ਹੋ, ਯਾਰ ਮੁਸਲਮਾਨ ਹੈ ਤੇ ਟਰਸਟ ਨਾ ਕਰ। ਕਿਉਂ ਨਾ ਕਰ ਬਾਈ? ਮੈਂ ਮਹਾਰਾਜ ਦੇ ਹੁਕਮਾਂ ਤੋਂ ਉਲਟ ਨਹੀਂ ਜਾ ਸਕਦਾ।
ਬਿਲਕੁਲ।
ਬਸ ਇੰਨੀ ਕੁ ਗੱਲ ਹੈ।
ਸਮਾਂ ਦੇਣ ਲਈ ਸ਼ੁਕਰੀਆ। ਸੋ ਇੱਕ ਬੜੀ ਪਿਆਰੀ ਤਸਵੀਰ ਜਿਹੜੀ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਉਸ ਦੇ ਨਾਲ ਨਾਲ ਇਧਰ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਇੱਕ ਜਿਹੜੀ ਫਿਲਮ ਹੈ ਚਾਰ ਸਾਹਿਬਜ਼ਾਦੇ, ਉਹ ਵੀ ਦਿਖਾਈ ਜਾ ਰਹੀ ਹੈ, ਕਿਉਂਕਿ ਜਿਹੜਾ ਜਿਹੜਾ ਨੌਜਵਾਨ ਸਿਰ ਤੇ ਦਸਤਾਰ ਸਜਾ ਚੁੱਕਿਆ ਹੈ, ਉਹ ਪਿੱਛੇ ਚੇਅਰਸ ਲੱਗੀਆਂ ਨੇ, ਉਹਨਾਂ ਦੇ ਉੱਪਰ ਬੈਠ ਕੇ ਇਸ ਫਿਲਮ ਨੂੰ ਵੀ ਵੇਖ ਸਕਦਾ, ਕਿਉਂਕਿ ਅਸਲੀ ਸਿੱਖਿਆ ਜਿਹੜੀ ਹੈ ਇਸ ਫਿਲਮ ਤੋਂ ਮਿਲਦੀ ਹੈ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਸ਼ਹੀਦੀ ਦਾ ਸੰਕਲਪ ਜਿਹੜਾ ਉਹ ਦੱਸਿਆ ਔਰ ਸ਼ਹਾਦਤਾਂ ਜਿਹੜੀਆਂ ਨੇ ਕਿਸੇ ਵੀ ਕੌਮ ਦੇ ਲਈ ਇਹ ਕਹਿ ਸਕਦੇ ਹਾਂ ਕਿ ਪ੍ਰੇਰਨਾ ਸਰੋਤ ਨੇ ਕਿ ਕਿਸ ਤਰ੍ਹਾਂ ਆਪਣਾ ਆਪ ਕੌਮ ਦੇ ਉੱਪਰੋਂ ਕੁੱਲ ਲੋਕਾਈ ਤੋਂ ਗੁਰੂ ਸਾਹਿਬ ਨੇ ਵਾਰਿਆ ਸੀ। ਸੋ ਮੇਰੇ ਨਾਲ ਇੱਕ ਮੇਰਾ ਪਿਆਰਾ ਵੀਰ ਮੌਜੂਦ ਹੈ ਔਰ ਬਾਈ ਜੀ ਇੱਧਰ ਸਿਰ ਤੇ ਦਸਤਾਰ ਸਜਾ ਰਹੇ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਦੱਸੋ ਕਿ ਇਹਨਾਂ ਵੀਰਾਂ ਦੇ ਸਿਰ ਤੇ ਦਸਤਾਰ ਸਜਾਈ ਜਾ ਰਹੀ ਹੈ, ਸਫਰੇ ਸ਼ਹਾਦਤ ਤੇ ਥੋੜਾ ਜਿਹਾ ਜੇਕਰ ਕਹਿ ਸਕਦੇ ਹੋ, ਕੁਝ ਬੋਲ ਸਕਦੇ ਹੋ ਤਾਂ ਜ਼ਰੂਰ ਦੱਸੋ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਸਾਡੇ ਗੁਰੂ ਪਿਤਾ ਜਿਹੜੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਆਪਣਾ ਪੂਰਾ ਪਰਿਵਾਰ ਵਾਰਤਾ ਸਿਰਫ ਇਸ ਸਰਦਾਰ ਆਪਣੇ ਸਿੱਖੀ ਦੇ ਕਰਕੇ। ਜਿਹੜਿਆਂ ਦੇ ਸਿੱਖਾਂ ਦੇ ਹਿੰਦੂਆਂ ਤੋਂ ਜਨੇਊ ਉਤਾਰਿਆ ਜਾ ਰਿਹਾ ਸੀ, ਉਹਨਾਂ ਦੇ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਪਿਤਾ ਜੀ, ਉਹਨਾਂ ਨੇ ਵੀ ਆਪਣੀ ਸ਼ਹਾਦਤ ਦੇ ਦਿੱਤੀ। ਅਸੀਂ ਇਹ ਉਪਰਾਲਾ ਪਿਛਲੇ ਕਈ ਸਾਲਾਂ ਤੋਂ ਕਰ ਰਹੇ ਹਾਂ, ਜਿਹਦੇ 'ਚ ਅਸੀਂ ਪੱਗਾਂ ਦੇ ਲੰਗਰ ਵੀ ਲਗਾ ਰਹੇ ਹਾਂ ਔਰ ਪੱਗਾਂ ਫ੍ਰੀ ਬੰਨ੍ਹ ਵੀ ਰਹੇ ਹਾਂ, ਸੇਵਾ ਕਰ ਰਹੇ ਹਾਂ। ਕਿਉਂ? ਤਾਂ ਕਿ ਅਗਰ ਕੋਈ ਵੀ ਸਿੰਘ, ਕੋਈ ਵੀ ਸਿੱਖ, ਕੋਈ ਵੀ ਹਿੰਦੂ, ਕੋਈ ਵੀ ਧਰਮ ਦਾ ਅਗਰ ਉਹ ਜਾਗਰਿਤ ਹੋ ਜਾਂਦਾ ਤੇ ਗੁਰੂ ਵਾਲੇ ਪਾਸੇ ਸਾਡੇ ਜੁੜ ਜਾਂਦਾ ਔਰ ਨਾਲੇ ਆਪਣੀ ਦਸਤਾਰ ਸਜਾਣੀ ਸ਼ੁਰੂ ਕਰ ਦਿੰਦਾ, ਔਰ ਦਸਤਾਰ ਦੀ ਜੋ ਮਹਿਮਾ ਹੈ ਉਹ ਪੂਰੀ ਅਲੱਗ ਹੈ। ਕਿਉਂ? ਕਿਉਂਕਿ ਗੁਰੂ ਦੀ ਜਿਹੜੀ ਇਹ ਸਾਡੀ ਪੱਗ ਹੈ, ਇਹ ਪੱਗ ਨਹੀਂ, ਸਾਡਾ ਤਾਜ ਹੈ। ਜੇ ਤਾਜ ਹੈ, ਜੇ ਸਾਡਾ ਇਹ ਕਰਾਇਆ ਪ੍ਰੋਗਰਾਮ, ਸਾਡਾ ਇਹ ਸੇਵਾ ਕੀਤੀ ਸਫਲੀ ਤਾਂ ਹੈ ਅਗਰ ਕੋਈ ਵੀ ਸਿੰਘ ਇੱਕ ਵੀ ਗੁਰੂ ਵਾਲੇ ਪਾਸੇ ਬੇਮੁਖ ਹੋਇਆ, ਗੁਰੂ ਵਾਲੇ ਪਾਸੇ ਜੁੜ ਜਾਂਦਾ, ਸਾਡਾ ਇਹ ਪ੍ਰੋਗਰਾਮ ਕਰਾਇਆ ਸਫਲ ਹੈ। ਤੇ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਦਿਖਾਈ ਜਾ ਰਹੀ ਹੈ ਫਿਲਮ ਚਾਰ ਸਾਹਿਬਜ਼ਾਦੇ, ਉਹ ਇਸੇ ਲਈ ਕਿ ਆਕਰਸ਼ਿਤ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ ਤੇ ਵੱਧ ਤੋਂ ਵੱਧ ਇਸ ਚੀਜ਼ ਨੂੰ ਜਾਣ ਸਕਣ। 25 ਦਸੰਬਰ ਨੂੰ ਕੀ ਹੈ? ਕ੍ਰਿਸਮਸ ਡੇ। 2 ਅਕਤੂਬਰ ਨੂੰ ਕੀ ਹੈ? ਗਾਂਧੀ ਜਯੰਤੀ। ਪਰ ਸਾਡੇ ਸਿੱਖਾਂ ਦੇ ਧਰਮ ਨੂੰ ਕੋਈ ਵੀ ਨਹੀਂ ਜਾਣਦਾ। ਇਸ ਚੀਜ਼ ਨੂੰ ਵਧਾਇਆ ਜਾਵੇ ਤਾਂ ਕਿ ਸਿੱਖੀ ਦਾ ਹੋਰ ਕੰਮ, ਇਹ ਸਿੱਖੀ ਦੇ ਜਿਹੜੇ ਕਹਿੰਦੇ ਨੇ 2% ਸਿੱਖ ਹੈ, ਉਹ 2% 2 ਕਰੋੜਾਂ ਦੇ ਉੱਪਰ ਵੀ ਭਾਰੀ ਪੈਂਦੇ ਨੇ। ਅਸੀਂ ਉਸੇ ਚੀਜ਼ ਨੂੰ ਅੱਗੇ ਵਧਾਉਣਾ ਤਾਂ ਕਿ ਸਿੱਖੀ ਬਾਰੇ ਹਰ ਇੱਕ ਸਾਡੇ ਆਉਣ ਵਾਲੀ ਜਨਰੇਸ਼ਨ ਵੀ ਇਸ ਚੀਜ਼ ਨੂੰ ਜਾਣ ਸਕੇ ਤੇ ਜਾਗਰੂਕ ਹੋ ਸਕੇ।
ਸ਼ੁਕਰੀਆ ਸਰ। ਤੁਹਾਡਾ ਨਾਮ?
ਅਰਸ਼ਜੋਤ ਸਿੰਘ।
ਅਰਜੋਤ, ਵੈਸੇ ਉਹਦਾ ਪਗੜੀ ਬੰਨ੍ਹਦੇ ਹੋ ਜਾਂ ਇੱਥੇ ਆ ਕੇ ਸਿਰਫ ਬਣਾ ਰਹੇ ਹੋ?
ਮੈਂ ਪੱਗ ਸਜਾਨਾ, ਆਪ ਸਜਾਨਾ। ਮੈਂ ਇੱਥੇ ਤਾਂ ਆਇਆ ਕਿ ਮੈਂ ਇਹਦਾ ਪਾਰਟ ਬਣ ਸਕਾਂ। ਮੈਂ ਆਪ ਬੰਨਣ ਨੂੰ ਆਪ ਵੀ ਬਣ ਸਕਦਾ।
ਹੋਰ ਨੌਜਵਾਨ ਵੀ ਜਿਹੜੇ ਪ੍ਰੇਰਿਤ ਹੋਣ।
ਹਾਂਜੀ, ਐਗਜ਼ੈਕਟਲੀ। ਆ ਬਹੁਤ ਜ਼ਿਆਦਾ ਬਿਊਟੀਫੁਲ ਫੀਲਿੰਗ ਆ ਕਿ ਇੱਥੇ ਪੱਗਾਂ ਦਾ ਲੰਗਰ ਲਾਇਆ ਗਿਆ ਤੇ ਜਿਨ੍ਹਾਂ ਜਿਨ੍ਹਾਂ ਦੇ ਕੇਸ ਨਹੀਂ ਵੀ ਹੈਗੇ, ਉਹ ਵੀ ਆ ਕੇ ਬਣਵਾ ਰਹੇ ਆ ਤੇ ਇੱਥੋਂ ਵਧੀਆ ਚੀਜ਼ ਮੈਨੂੰ ਨਹੀਂ ਲੱਗਦੀ। ਸਿੱਖੀ ਬਹੁਤ ਜ਼ਿਆਦਾ ਇਨਫਲੂਐਂਸ ਹੋ ਰਹੀ ਆ ਐਂਡ I like it. ਬਹੁਤ ਬਹੁਤ ਵਧੀਆ ਲੱਗਦਾ।
ਬਿਲਕੁਲ, ਸ਼ੁਕਰੀਆ। ਸੋ ਬੜੀ ਪਿਆਰੀ ਤਸਵੀਰ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਨੌਜਵਾਨ ਆ ਰਹੇ ਨੇ ਪ੍ਰੇਰਿਤ ਹੋ ਕੇ, ਸਿਰ ਤੇ ਦਸਤਾਰ ਸਜਾਈ ਜਾ ਰਹੀ ਹੈ। ਸਾਡੇ ਨਾਲ ਸਰਦਾਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਸਤਿੰਦਰ ਸਿੰਘ।
ਸਤਿੰਦਰ ਸਿੰਘ ਜੀ, ਬੜਾ ਵਧੀਆ ਉਪਰਾਲਾ ਨੌਜਵਾਨਾਂ ਵੱਲੋਂ ਹੀ ਕੀਤਾ ਗਿਆ। ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਸਿਰ ਤੇ ਦਸਤਾਰ ਸਜਾਈ ਜਾ ਰਹੀ ਹੈ ਔਰ ਚਾਰ ਸਾਹਿਬਜ਼ਾਦੇ ਜਿਹੜੀ ਹੈ ਉਹ ਫਿਲਮ ਵਿਖਾਈ ਜਾ ਰਹੀ ਹੈ। ਕੀ ਕਹਿਣਾ ਚਾਹੋਗੇ?
ਇੱਕ ਸਾਡੀ ਜਿਹੜੀ ਹੁਣ ਨੌਜਵਾਨ ਪੀੜ੍ਹੀ ਹੈ, ਜਿਹੜੇ ਆਉਣ ਵਾਲੇ ਜਿਹੜੇ ਸਾਡੇ ਬੱਚੇ ਨੇ ਜਿਹੜੇ, ਉਹਨਾਂ ਨੂੰ ਇੱਧਰ ਪਾਸੇ ਲਾਉਣ ਵਾਸਤੇ, ਗੁਰੂ ਘਰ ਨਾਲ ਜੋੜਨ ਵਾਸਤੇ ਤੇ ਸਾਹਿਬਜ਼ਾਦਿਆਂ ਦੀ ਜੋ ਕੁਰਬਾਨੀ ਹੈ, ਜੋ ਸ਼ਹਾਦਤ ਹੈ ਸਾਡੇ ਗੁਰੂਆਂ ਦੀ, ਉਹਦੇ ਬਾਰੇ ਸਭ ਨੂੰ ਦੱਸਣ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ, ਇਹ ਬਹੁਤ ਸੋਹਣਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ।
ਠੀਕ ਹੈ, ਸਮਾਂ ਦੇਣ ਲਈ ਸ਼ੁਕਰੀਆ। ਸੋ ਗੱਲਬਾਤ ਕਰਾਂਗੇ ਕੁਝ ਹੋਰ ਵੀ ਇੱਥੇ ਦੋਸਤ ਮੇਰੇ ਵੀਰ ਜਿਹੜੇ ਮੌਜੂਦ ਨੇ ਉਹਨਾਂ ਨਾਲ, ਔਰ ਇੱਕ ਲੁਧਿਆਣੇ ਸ਼ਹਿਰ ਦੀ ਬੜੀ ਪਿਆਰੀ ਸ਼ਖਸੀਅਤ ਸਾਡੇ ਨਾਲ ਜਸਦੇਵ ਸੇਖੋਂ ਮੌਜੂਦ ਨੇ। ਸੇਖੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ 'ਚ ਸਾਰੇ ਪੰਜਾਬ ਨੂੰ, ਸਾਰੇ ਦੁਨੀਆ ਨੂੰ ਪਤਾ ਕਿ ਸ਼ਹੀਦੀ ਸਪਤਾਹ ਚੱਲ ਰਿਹਾ। ਅਸੀਂ ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਇੱਕ ਨਿਮਾਣਾ ਜਿਹਾ ਉਪਰਾਲਾ ਕਰਦੇ ਹਾਂ ਇਕੱਠੇ ਹੋ ਕੇ। ਅੱਜ ਵੀ ਸਾਡੇ ਨਾਲ ਜੁੜੇ ਹੋਏ ਨੇ ਦੋਸਤ ਮਿੱਤਰ। ਉਹਦੇ ਵਿੱਚ ਅਸੀਂ ਛੋਟੇ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਆ, ਉਹ ਦਿਖਾਉਂਦੇ ਹੁੰਦੇ ਆ ਹਰ ਸਾਲ ਤੇ ਨਾਲ ਬੱਚਿਆਂ ਨੂੰ ਦਸਤਾਰ ਦਾ ਪਿਆਰ ਪਾਉਣ ਲਈ ਕਰਦੇ ਆ। ਬਸ ਉਹੀ ਸਾਡੀ ਐਫਰਟ ਆ, ਇੱਕ ਨਿਮਾਣੀ ਸ਼ਰਧਾਂਜਲੀ ਆ ਉਸ ਗੁਰੂ ਦੇ ਪਰਿਵਾਰ ਲਈ ਜਿਨ੍ਹਾਂ ਨੇ ਸਾਡੇ ਲਈ, ਸਾਡੀ ਕੌਮ ਲਈ, ਸਾਡੇ ਦੇਸ਼ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਨਿਮਾਣੀ ਕੋਸ਼ਿਸ਼ ਕਰ ਰਹੇ ਆ।
ਨੌਜਵਾਨ ਹਰ ਸਾਲ ਪ੍ਰੇਰਿਤ ਹੁੰਦੇ ਨੇ। ਮੈਂ ਵੇਖਿਆ ਕਿ ਚਾਹੇ ਹਿੰਦੂ ਵੀਰ ਹੋਣ, ਚਾਹੇ ਸਿੱਖ ਵੀਰ ਹੋਣ, ਕਿਸੇ ਵੀ ਧਰਮ ਵਰਗ ਤੋਂ ਲੋਕ ਇੱਥੇ ਆ ਕੇ ਪ੍ਰੇਰਨਾ ਸਰੋਤ ਬਣਦੇ ਨੇ ਔਰ ਸਿਰ ਤੇ ਦਸਤਾਰ ਸਜਾਉਂਦੇ ਨੇ। ਬੜੀ ਪਿਆਰੀ ਇੱਕ ਗੱਲ ਹੈ ਕਿ ਇਹ ਜਿਹੜਾ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਦਿੱਤਾ ਜਾ ਰਿਹਾ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਕੋਈ ਵੀ ਸ਼ਹੀਦ ਆ, ਉਹ ਕਿਸੇ ਧਰਮ ਦੇ ਸ਼ਹੀਦ ਨਹੀਂ ਹੁੰਦੇ। ਸ਼ਹੀਦ ਸਾਰੀਆਂ ਕੌਮਾਂ ਦਾ ਸ਼ਹੀਦ ਆ, ਸ਼ਹੀਦ ਸਾਰੇ ਧਰਮਾਂ ਦਾ ਸ਼ਹੀਦ ਆ। ਤੇ ਇਹ ਤਾਂ ਸ਼ਹੀਦਾਂ ਦੇ ਸਰਤਾਜ ਨੇ, ਜਿਨ੍ਹਾਂ ਨੇ ਆਪਣਾ ਪਿਤਾ, ਆਪਣੇ ਪੁੱਤ, ਸਾਰਾ ਪੰਥ ਤੇ ਧਰਮ ਤੇ ਦੇਸ਼ ਤੇ ਕੁਰਬਾਨ ਕਰਤੇ। ਤੇ ਮੈਨੂੰ ਨਹੀਂ ਲੱਗਦਾ ਕਿ ਏਦੂੰ ਵੱਡੀ ਸ਼ਹੀਦੀ ਪੂਰੇ ਦੁਨੀਆ 'ਚ ਕਿਤੇ ਇਹਦੀ ਮਿਸਾਲ ਮਿਲਦੀ ਹੋਵੇ। ਤੇ ਉਸ ਕਰਕੇ ਅੱਜ ਹਰ ਪੰਜਾਬੀ, ਹਰ ਦੇਸ਼ ਵਾਸੀ ਹਰ ਮਤਲਬ ਧਰਮ ਦਾ ਬੰਦਾ ਉਹ ਇਸ ਬੱਚਿਆਂ ਦੀ ਸ਼ਹੀਦੀ ਨੂੰ ਨਮਨ ਕਰਦਾ, ਸੀਸ ਝੁਕਾਉਂਦਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਜਸਦੇਵ ਸੇਖੋਂ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ। ਨੌਜਵਾਨਾਂ ਨੂੰ ਜਿੱਥੇ ਪ੍ਰੇਰਿਤ ਕੀਤਾ ਜਾਂਦਾ ਹੈ ਸਿਰ ਤੇ ਦਸਤਾਰ ਸਜਾਉਣ ਦੇ ਲਈ, ਉਸ ਦੇ ਨਾਲ ਨਾਲ ਸਿੱਖ ਇਤਿਹਾਸ ਬਾਰੇ ਵੀ ਦੱਸਿਆ ਜਾਂਦਾ। ਚਾਰ ਸਾਹਿਬਜ਼ਾਦੇ ਜਿਹੜੀ ਫਿਲਮ ਹੈ ਉਹ ਵਿਖਾਈ ਜਾਂਦੀ ਹੈ ਔਰ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਜਾਂਦਾ ਹੈ। ਇਹ ਇੱਕ ਬੜੀ ਪਿਆਰੀ ਜਿਹੜੀ ਗੱਲ ਹੈ। ਲੁਧਿਆਣਾ ਦੇ ਵਿੱਚ ਇਹ ਸਰਾਭਾ ਨਗਰ ਮਾਰਕੀਟ ਦੀਆਂ ਤਸਵੀਰਾਂ ਨੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.